ਪਸ਼ੂ ਵੀ ਹੈਗੇ ਜਿਹੜੇ ਹਨਾ, ਦੇਖ ਕੇ ਆਪਾਂ ਤੁਹਾਨੂੰ ਪਸ਼ੂ ਵੀ ਦਿਖਾ ਦਿੰਦੇ ਹਾਂ, ਆਰਾਮ ਨਾਲ ਬੈਠੇ ਆ, ਤੁਸੀਂ ਇਹ ਦੇਖ ਲਓ। ਬੜੇ ਕਹਿ ਦੇਣ ਦੀ ਗੱਲ ਹੁੰਦੀ ਹੈ, ਦੇਖ ਲਓ ਪੰਜਾਹ ਸਾਲ।
ਹਾਂ ਹਾਂ, ਇੱਥੇ ਪਸ਼ੂ, ਹਾਂ, ਸਾਡਾ ਮਾਲ ਪਸ਼ੂ ਇੱਥੇ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਨਾ ਆਪਾਂ ਤੁਹਾਨੂੰ ਮੈਂ ਦੱਸਾਂਗਾ ਵੀ ਪਿੰਡ ਕਮਾਲੂ ਖੜੇ ਹੈਗੇ, ਕਮਾਲੂ ਸਵਾਇਚ, ਜ਼ਿਲ੍ਹਾ ਬਠਿੰਡਾ, ਆਪਣੇ ਪਿੰਡਾਂ ਦੇ ਇਹ ਕੋਲੇ ਰਹਿ ਗਿਆ ਪਿੰਡ। ਤੇ ਜਿਹੜਾ ਤੁਸੀਂ ਇੱਧਰ ਦੇਖ ਲਓ ਹਨਾ ਵੀ ਇਸ ਪਿੰਡ ਦੇ ਜਿਹੜਾ ਟੋਭਾ ਤੇ ਉਹਦੇ ਆਸੇ-ਪਾਸੇ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਤੀਹ ਚਾਲੀ ਦਰਖਤ ਆ ਜਿਹੜੇ ਉਹ ਲੱਗੇ ਹੋਏ ਨੇ, ਤਰਵੈਣੀਆਂ ਲੱਗੀਆਂ ਹੋਈਆਂ ਜੇ ਕਹਿਣ ਤੋਂ ਭਾਵ ਜਿਵੇਂ ਆਹ ਸਾਹਮਣੇ ਪਿੱਪਲ ਤੁਹਾਨੂੰ ਦਿਸੀ ਜਾਂਦਾ ਤੇ ਇੱਧਰ ਬੋਹੜ ਆ ਗਿਆ ਹਨਾ, ਤੇ ਬੋਹੜਾਂ ਦੀ ਛਾਵੇਂ ਤੁਸੀਂ ਇਹ ਦੇਖ ਲਓ ਵੀ ਪਸ਼ੂ ਵੀ ਬੈਠੇ ਹੈਗੇ। ਗੱਲ ਕਰਕੇ ਇਹ ਜਿਹੜੇ ਆਸੇ-ਪਾਸੇ ਜਿਹੜਾ ਟੋਭੇ ਦੇ ਉੱਤੇ ਜਿਹੜੇ ਦਰਖਤ ਲਵਾਏ ਆ ਹਨਾ, ਇੱਕ ਵਿਸ਼ੇਸ਼ ਕਹਿੰਦੇ ਜ਼ਿਮੀਂਦਾਰ ਵੱਲੋਂ ਉਪਰਾਲਾ ਕੀਤਾ ਗਿਆ ਸੀਗਾ। ਉਹਨਾਂ ਨੇ ਨਿੱਕੇ ਨਿੱਕੇ ਇਹ ਦਰਖਤ ਜਦੋਂ ਲਾਏ ਤੇ ਸਾਰੀ ਸੇਵਾ ਕਹਿੰਦੇ ਦਿਹਾੜੀ ਆਪ ਲਿਆ ਕੇ ਇੱਥੇ ਮਤਲਬ ਪਾਣੀ ਧਾਣੀ ਪਾਉਂਦੇ ਰਹੇ, ਤੇ ਉਹਨਾਂ ਦਾ ਜੇ ਅੱਜ ਕਰ ਬੂਟੇ ਲਾਏ ਦੇਖ ਲਓ ਤੁਸੀਂ ਹਨਾ, ਜਿਹੜੇ ਪਸ਼ੂ ਇੱਥੇ ਆਰਾਮ ਨਾਲ ਬੈਠੇ ਆ। ਅੱਜ ਤਾਂ ਕਹਿੰਦੇ ਪਸ਼ੂ ਘੱਟ ਆ ਇੱਥੇ, ਤੇ ਆਪਾਂ ਤੁਹਾਡੀ ਗੱਲ ਵੀ ਕਰਾਉਣੇ ਆ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਜਿਵੇਂ ਤੁਹਾਡਾ ਨਾਂ ਕੀ ਹੈਗਾ?
ਮਲਕੀਤ ਸਿੰਘ ਜੀ।
ਮਲਕੀਤ ਸਿੰਘ। ਮਲਕੀਤ ਸਿੰਘ ਜੀ, ਇੱਥੇ ਕਿੰਨੇ ਕੁ ਪਸ਼ੂ ਹੁੰਦੇ ਜਿਵੇਂ ਅੱਜ ਤਾਂ ਚਲੋ ਸੱਤ ਅੱਠ ਹੀ ਹੈ?
ਜੇ ਇੱਥੇ ਜੀ ਟੋਟਲ ਮਾਲ ਨਾਲੇ ਸਾਰੇ ਅਸੀਂ ਇੱਥੇ ਹੀ ਹੁੰਨੇ ਹੈਗੇ, ਤੇ ਬਾਕੀ ਮੈਸਾਂ ਮੂਸਾਂ ਵਾਲੇ ਸਾਡੇ ਬੰਦੇ ਆ ਜਾਂਦੇ ਆ।
ਅੱਛਾ,
ਹੁਣ ਆਏ ਮੈਸਾਂ ਦੇ ਇੱਥੇ ਬੰਨ੍ਹਦੇ ਆ, ਹੋਰ ਵੀ ਆਉਂਦੇ ਆ ਮੈਸਾਂ ਵਾਲੇ ਇੱਥੇ।
ਠੀਕ ਹੈ। ਅੱਜ ਤੁਸੀਂ ਬੱਕਰੀਆਂ ਲੈ ਕੇ ਆਏ ਇੱਧਰ?
ਸਾਰੇ ਬੱਕਰੀਆਂ ਇੱਥੇ ਹੀ ਹੁੰਨੇ ਆ ਅਸੀਂ ਲਗਾਤਾਰ ਹੀ।
ਅੱਛਾ, ਇੱਥੇ ਹੀ ਹੁੰਦੇ ਹੋ।
ਹਾਂ, ਉਹ ਦੂਜੇ ਮੇਰੇ ਸਾਥੀ ਅੱਜ ਖੇਤ ਹੈਗੇ ਤੇ ਅਸੀਂ ਇੱਥੇ ਹੀ ਬਹਾਉਣੇ ਬਹਾਉਣੇ ਝੋਨੇ ਝੋਨੇ ਦਾ ਕੰਮ ਚੱਲੀ ਜਾਂਦਾ ਹੈਗਾ।
ਖੇਤ ਆ, ਝੋਨੇ ਦਾ ਕੰਮ ਚੱਲੀ ਜਾਂਦਾ ਹਨਾ? ਹਾਂ
ਤੇ ਦਰਖਤ ਜੀ ਸਾਰੇ ਟੋਟਲ ਜੇ ਤੁਹਾਨੂੰ ਨਿੱਕੇ ਮੋਟੇ ਗਿਣੇ ਆਉਣੇ ਆ, ਸਾਰੇ ਜਿੰਨੇ ਲਾਏ ਆ, ਉਹ ਬੁੜੇ ਨੇ ਵੀ ਲਾਏ ਹੋਏ ਆ ਤੇ ਆਹ ਵੱਡੇ ਵੀ ਲੱਗੇ ਆ, ਸੱਤਰ ਦਰਖਤ ਹੈ ਜੀ ਸਾਰੇ ਇਹ।
ਹਾਂ, ਹਾਂ, ਸੱਤਰ।
ਹਾਂ ਜੀ,
ਠੀਕ ਹੈ, ਸੱਤਰ ਦਰਖਤ ਹੋ ਗਏ ਤੁਹਾਡੇ ਪਿੰਡ ਦੇ ਜਿਹੜੇ ਟੋਭੇ ਦੇ ਆਸੇ-ਪਾਸੇ ਲਾ ਲਓ, ਵੱਡੇ ਵਾਲੇ ਹਨਾ।
ਆਸੇ ਪਾਸੇ ਜਿਹੜੇ ਵੱਡੇ ਆ ਜਮਾਂ ਮੇਨ। ਹਾਂ ਜੀ, ਛੋਟੇ ਤਾਂ ਹਲੇ ਆ ਤੁਸੀਂ ਇੱਧਰ ਕਿੱਕਰਾ ਕਿ ਨਿਹਾ ਮਾਰ ਲਓ, ਸਾਰੇ ਵਾਧੂ ਦਰਖਤ ਹੀ ਖੜੇ ਆ ਇੱਥੇ।
ਅੱਛਾ, ਵਾਧੂ ਦਰਖਤ ਹੀ ਦਰਖਤ ਹੈ।
ਹਾਂ ਹਾਂ ਹਾਂ, ਕਿਤੇ ਵੀ ਨਿਹਾ ਮਾਰ ਲਓ।
ਆਹ ਦੇਖੋ ਲੈ ਵੀ ਨਜ਼ਾਰਾ ਵੱਜਿਆ ਪਿਆ, ਨਜ਼ਾਰਾ।
ਉਹ ਪਰੇ ਪੀਰਖਾਨਾ ਆ ਗਿਆ ਜੀ। ਹਾਂ,
ਉਧਰ ਪੀਰਖਾਨਾ ਆ ਗਿਆ, ਗ੍ਰਿਡ ਆ ਗਿਆ ਉਧਰ।
ਪੀਰਖਾਨਾ ਆ ਗਿਆ ਜੀ, ਉਹ ਸਾਈਡ ਤੇ ਸਾਰੇ ਵਾਧੂ ਦਰਖਤ ਹੈ, ਤੁਹਾਨੂੰ ਦਰਖਤ ਹੀ ਮਿਲਣਗੇ ਜੀ ਸਾਰੇ।
ਠੀਕ ਹੈ। ਨਹੀਂ ਬਾਈ, ਬੜਾ ਘੈਂਟ ਨਜ਼ਾਰਾ, ਤੁਸੀਂ ਇਹ ਦੇਖ ਲਓ ਹਨਾ ਵੀ ਇਹ ਜਿਹਾ ਮਾਹੌਲ ਆ ਜਿਹੜਾ ਨਾ ਹੁਣ ਟਾਵੇਂ ਟਾਵੇਂ ਪਿੰਡਾਂ ਦੇ ਵਿੱਚ ਰਹਿ ਗਿਆ ਹਨਾ।
ਹਾਂਜੀ ਹਾਂ,
ਸਹੀ ਗੱਲ ਹੈ ਨਾ? ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਨੂੰ ਤੁਹਾਨੂੰ?
ਸਾਨੂੰ ਜੀ ਇੱਥੇ ਆਉਂਦਿਆਂ ਨੂੰ ਪਹਿਲਾਂ ਨਿੱਕੇ ਹੁੰਦੇ ਵੀ ਪਹਿਲਾਂ ਮਾਲ ਪਸ਼ੂ ਰੱਖਦੇ ਰਹੇ ਆ, ਉਦੋਂ ਵੀ ਅਸੀਂ ਇੱਥੇ ਵੱਡੇ ਬੋਹੜ ਸੀ ਸਾਡੇ, ਇੱਥੇ ਹੀ ਬਹਾਉਂਦੇ ਰਹੇ ਆ।
ਅੱਛਾ, ਹਾਂ,
ਫਿਰ ਉਸ ਤੋਂ ਬਾਅਦ ਉਹ ਬੁੜੇ ਨੇ ਲਾਏ ਹੋਏ ਆ ਇੱਕ ਮਾਲੂ ਪਿੰਡ ਵਾਲੇ ਨੇ, ਤੇ ਉਸ ਤੋਂ ਬਾਅਦ ਆ ਸਾਡੇ ਆਪਦੇ ਵੀ ਲਾਏ ਲੋਕਾਂ ਨੇ, ਵਾਧੂ ਦਰਖਤ ਹੋ ਗਏ ਜੀ ਇੱਥੇ, ਵਾਧੂ ਛਾਂ ਹੋ ਗਈ।
ਠੀਕ ਹੈ।
ਹਾਂ, ਇੱਥੇ ਸਾਨੂੰ ਬਹੁਤ ਚਿਰ ਹੋ ਗਿਆ ਜੀ, ਮੰਨ ਕੇ ਲਾ ਲਓ ਅੱਜ ਪੰਜਾਹ ਸਾਲ ਤਾਂ ਸਾਨੂੰ ਇੱਥੇ ਪਸ਼ੂ ਵਹਾਉਂਦਿਆਂ ਨੂੰ ਸਾਰੇ ਇੱਥੇ ਹੋ ਗਿਆ ਵੱਡੇ ਬੋਹੜ ਹਾਂ।
ਹੂੰ, ਵਾਹਵਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ, ਪੰਜਾਹ ਸਾਲ ਕਹਿ ਦੇਣ ਦੀ ਗੱਲ ਹੁੰਦੀ ਹੈ, ਦੇਖ ਲਓ ਪੰਜਾਹ ਸਾਲ।
ਹਾਂ ਹਾਂ, ਇੱਥੇ ਪਸ਼ੂ, ਹਾਂ, ਸਾਡਾ ਮਾਲ ਪਸ਼ੂ ਇੱਥੇ ਹੀ ਰਹਿੰਦਾ ਰਿਹਾ ਚਾਲੀ ਪੰਜਾਹ ਸਾਲਾਂ ਦਾ।
ਠੀਕ ਹੈ। ਤੇ ਜੇ ਆਪਾਂ ਗੱਲ ਕਰਕੇ ਤੁਹਾਡੇ ਪਸ਼ੂ ਵੀ ਹੈਗੇ ਜਿਹੜੇ ਹਨਾ, ਦੇਖ ਕੇ ਆਪਾਂ ਤੁਹਾਨੂੰ ਪਸ਼ੂ ਵੀ ਦਿਖਾ ਦਿੰਦੇ ਹਾਂ, ਆਰਾਮ ਨਾਲ ਬੈਠੇ ਆ, ਤੁਸੀਂ ਇਹ ਦੇਖ ਲਓ ਬੜੇ ਆਰਾਮ ਨਾਲ।
ਢਾਬਾਂ ਆਈਆਂ, ਢਾਬਾ ਬਹੁਤ ਵੱਡੀ ਢਾਬ ਆ ਜੀ, ਚਾਰ ਚੁਫੇਰੇ ਦੋ ਢਾਬਾਂ।
ਅੱਛਾ ਅੱਛਾ, ਢਾਬ ਵੱਡੀ ਬਹੁਤ ਹੈ। ਹੈਂ ਦੇਖੋ ਹਨਾ, ਨਜ਼ਾਰੇ ਨਾਲ ਪਸ਼ੂ ਬੈਠੇ ਮਿੱਤਰੋ।
ਹਾਂ,
ਤੇ ਗੱਲ ਕਰਕੇ ਜੇ ਗੱਲ ਇੱਥੇ ਰੱਸੇ ਮੈਨੂੰ ਲੱਗਦਾ ਤੁਸੀਂ ਇੱਥੇ ਹੀ ਪਾ ਕੇ ਛੱਡ ਜਾਂਦੇ ਹੋ।
ਕੀ ਰੱਸੇ ਨਾ ਜੀ, ਇਹ ਬਸ ਉਹਨਾਂ ਹੱਥ ਨੇ ਖੋਲ ਕੇ ਲੈ ਜਾਂਗੇ ਰੱਸੇ, ਘਰੇ ਜਾ ਕੇ ਨਾ ਸੰਗਲ ਪਾ ਦਾਂਗੇ ਤੇ ਇਹ ਰੱਸੇ ਬਸ ਚੱਕ ਕੇ ਬੋਰੀ 'ਚ ਪਾ ਦਾਂਗੇ, ਬੋਰੀ ਇੱਥੇ ਧਰ ਜਾਂਗੇ।
ਠੀਕ ਹੈ, ਠੀਕ ਹੈ,
ਤੜਕੇ ਫਿਰ ਟੋਬੇ 'ਚ ਵਾੜ ਦੇਣੀਆਂ ਲਿਆ ਕੇ ਘਰੋਂ ਛੱਡ ਕੇ, ਕੱਖ ਪੱਠਾ ਪਾ ਕੇ
ਅੱਛਾ, ਠੀਕ ਹੈ। ਅੱਛਾ, ਬੋਰੀ 'ਚ ਪਾ ਕੇ ਰੱਸੇ ਇੱਥੇ ਹੀ ਰੱਖ ਜਾਓਗੇ?
ਬਸ ਇੱਥੇ ਹੀ ਰੱਖ ਜਾਂਗੇ। ਅੱਜ ਉਹਨੇ ਪਾਏ ਹੋਏ ਤੇ ਦੂਜੇ ਨੇ ਘਰੇ ਸੰਗਲਾ ਵਾ ਹੱਥ ਨੇ ਉਹ ਪਾਵਾਂਗੇ ਆਪਾਂ।
ਮੈਂ ਅੱਛਾ ਅੱਛਾ, ਬਸ ਘਰੇ ਜਾ ਕੇ ਉਹ ਸੰਗਲ ਪੈ ਜਾਣਗੇ।
ਹਾਂ
ਦੋ ਥਾਂ ਤੇ ਸੰਗਲ ਮਤਲਬ ਘੜੀਸਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ, ਨਾ ਨਾ ਦੋ ਥਾਂ ਤੇ ਉਹ ਨੀ, ਬਸ ਆਹ ਰੱਸੇ ਇੱਥੇ ਹੀ ਰੱਖ ਜਾਂਗੇ ਪਾ ਕੇ ਬੋਰੀ 'ਚ।
ਹਾਂ,
ਤੜਕੇ ਜਦੋਂ ਤੜਕੇ ਟੋਬੇ 'ਚ ਵੜਨੀ ਆ ਕੇ ਇਹ ਜਦੋਂ ਇਹ ਨਹਾ ਨੂਹ ਕੇ ਜਦੋਂ ਨਿਕਲਣੀ ਆਪਦੀ ਮਰਜ਼ੀ ਨਾਲ, ਬਸ ਉਦੋਂ ਆਹ ਰੱਸੇ ਪਾ ਦਾਂਗੇ ਬੋਰੀ 'ਚ ਕੱਢ ਕੇ, ਇਹ ਇੱਥੇ ਹੀ ਧਰ ਜਾਂਗੇ।
ਠੀਕ ਹੈ। ਤੇ ਹੁਣ ਇਹ ਜਿਵੇਂ ਇੱਥੇ ਛਾਵੇਂ ਬੈਠੀਆਂ ਨੇ, ਤੇ ਇਹਨਾਂ ਨੂੰ ਤਿੰਨ ਕੁ ਵਜੇ ਛੱਡੋਗੇ ਫਿਰ ਛੱਪੜ 'ਚ?
ਇੱਥੋਂ ਜੀ ਹੁਣ ਇਹਨਾਂ ਨੂੰ ਹਾਂ ਕਿ ਹੁਣ ਇਹ ਕੱਢੀਆਂ ਟੋਬੇ 'ਚੋਂ ਬੱਠੀਆਂ ਨਿਕਲ ਕੇ ਗਿਆਰਾਂ ਵਜੇ, ਤੇ ਹੁਣ ਬਸ ਫਿਰ ਇਹਨਾਂ ਨੂੰ ਤਿੰਨ ਚਾਰ ਵਜੇ ਛੱਡ ਕੇ ਇੱਥੇ ਤਿੰਨ ਵਜੇ, ਫਿਰ ਉਸ ਤੋਂ ਬਾਅਦ ਭਾਵੇਂ ਪੰਜ ਵਜੇ ਨਿਕਲਣ, ਚਾਰ ਵਜੇ ਨਿਕਲਣ, ਫਿਰ ਉਸ ਤੋਂ ਬਾਅਦ ਘਰੇ ਜਾ ਕੇ ਨਹੀਂ।
ਹਾਂ ਹਾਂ ਹਾਂ, ਠੀਕ ਹੈ। ਫਿਰ ਉਦੋਂ ਬਾਅਦ ਕੱਖਾਂ ਤੇ ਬੰਨਣਗੇ।
ਹਾਂ,
ਤੇ ਮਿੱਤਰੋ ਬੜੀ ਸ਼ਾਂਤੀ ਹੈ, ਮੈਂ ਤੁਹਾਨੂੰ ਦੱਸਾਂ ਗੱਲ, ਸ਼ਾਂਤ ਪੂਰਨ।
ਇੱਥੇ ਜੀ ਇੱਕ ਡੱਗੀ ਬਣਾਈ ਸੀਗੀ ਪਾਣੀ ਵਾਸਤੇ।
ਅੱਛਾ
ਇੱਥੇ ਪਹਿਲਾਂ ਕੋਈ ਸੰਤਾਂ ਦੀ ਡੱਗੀ ਪੱਟੀ ਹੋਈ ਸੀ ਪਹਿਲਾਂ, ਇੱਥੋਂ ਪਾਣੀ ਵੀ ਲਿਆਂਦਾ ਰਿਹਾ ਪਿੰਡ ਸਾਰਾ।
ਅੱਛਾ
ਆਹ ਪੌੜੀਆਂ ਬਣੀਆਂ ਹੋਈਆਂ ਉਹ ਦੇਖੋ ਜੀ।
ਅੱਛਾ, ਸੰਤਾਂ ਦੀ।
ਹਾਂ, ਤੇ ਇੱਥੇ
ਠੀਕ ਹੈ ਠੀਕ ਹੈ, ਹਾਂ ਇੱਧਰ ਆ ਗਈ, ਸਮਝ ਗਿਆ ਗੱਲ।
ਸੰਤ ਰਹਿੰਦੇ ਸੀਗੇ ਪਹਿਲਾਂ, ਹਾਂ ਉਹਨਾਂ ਨੇ ਲਾਏ ਹੋਏ ਸਭ ਇਹ ਬੂਟੇ।
ਸੰਤ ਰਹਿੰਦੇ ਸੀਗੇ। ਤੇ ਦੇਖੋ ਹਨਾ, ਕੋਲ ਜਿਹੜੀ ਹੈਗੀ ਆ ਕੂੰ ਕੂੰ ਕਰੀ ਜਾਂਦੀ ਹੈ। ਦੇਖੋ ਬੜਾ ਯਾਰ ਕਹਿੰਦੇ ਆ ਵੀ ਮਤਲਬ ਇਹ ਦੁਪਹਿਰ ਦਾ ਟਾਈਮ ਹੈ ਤੇ ਘੁੱਗੀਆਂ ਵੀ ਬੋਲੀ ਜਾਂਦੀਆਂ, ਹਵਾ ਚੱਲੀ ਜਾਂਦੀ ਹੈ, ਬੜਾ ਜੀ ਲੱਗਦਾ।
ਹਾਂ,
ਇਹੋ ਜਿਹਾ ਮਾਹੌਲ ਹੁਣ ਮੈਂ ਇਹ ਗੱਲ ਕਹਿਣਾ ਵੀ ਬਹੁਤ ਘੱਟ ਪਿੰਡਾਂ ਦੇ ਵਿੱਚ ਰਹਿ ਗਿਆ। ਮੈਂ ਬਸ ਜੇ ਤੁਸੀਂ ਇਹਨੂੰ ਪਸੰਦ ਕਰੋਗੇ ਹਨਾ, ਤੇ ਜਿਵੇਂ ਵੀ ਕੋਈ ਵੀ ਬੰਦਾ ਕਿਵੇਂ ਵੀ ਕਮੈਂਟ ਕਰਦਾ ਆਪਾਂ ਨੂੰ ਉਵੇਂ ਮਨਜ਼ੂਰ ਆ ਤੁਹਾਡੇ ਹਨਾ, ਜੇ ਤੁਹਾਨੂੰ ਵਧੀਆ ਲੱਗਿਆ ਕਿ ਨਹੀਂ ਲੱਗਿਆ। ਤੇ ਮੈਨੂੰ ਵਧੀਆ ਲੱਗਦਾ ਹੁੰਦਾ ਕਿਉਂਕਿ ਮੈਂ ਦਿਖਾਉਣ ਲੱਗਿਆ ਫਿਰ ਆਪਾਂ ਨੂੰ ਐ ਨਹੀਂ ਹੁੰਦਾ ਵੀ ਆਪਾਂ ਨਾ ਦਿਖਾਈਏ। ਤੇ ਤੁਸੀਂ ਦੇਖ ਲਓ ਦਰਖਤ ਕਿੰਨੇ ਆ, ਦਰਖਤਾਂ ਥੱਲੇ ਪਸ਼ੂ ਜਿੰਨੇ ਮਰਜ਼ੀ, ਅੱਧੇ ਪਿੰਡ ਦੇ ਮੈਨੂੰ ਐਂ ਲੱਗਦਾ ਪਸ਼ੂ ਵੱਜਣ। ਤੇ ਇੱਕ ਲੰਮੀ ਨਿਗਾਹ ਮਾਰ ਕੇ ਦੇਖ ਲਗੇ, ਦਾਣਾ ਮੰਡੀ ਦੇ ਵਿੱਚ ਵੀ ਬੈਠੇ ਆ ਪਸ਼ੂ ਹਨਾ।
ਮੰਡੀ ਦਾਣਾ ਮੰਡੀ ਆ ਗਈ ਨਾਲ ਹੀ ਵਾਧੂ। ਹਾਂ, ਦਾਣਾ ਮੰਡੀ ਦੇ ਵਿੱਚ ਵੀ ਪਸ਼ੂ ਇੱਥੇ ਬਹਿ ਬਹਿੰਦੇ ਸਾਡੇ ਜ਼ਿਮੀਂਦਾਰ ਬਹਾ ਆਉਂਦੇ ਆ, ਤੇ ਤਾਂ ਤੂੰ ਸਾਰੇ ਸਾਰੇ ਇੱਥੇ ਹੀ ਹੁੰਦੇ ਆ ਬਹਿੰਦੇ।
ਠੀਕ ਹੈ, ਇੱਥੇ ਹੀ ਹੁੰਦੇ ਆ। ਮੈਂ ਅੱਜ ਮੈਂ ਤੁਹਾਨੂੰ ਦੱਸਾਂ, ਇੱਕ ਦਿਨ ਮੈਂ ਪਹਿਲਾਂ ਵੀ ਜਦੋਂ ਇੱਥੋਂ ਲੰਘਦੇ ਹੀ ਰਹਿੰਦੇ ਆ ਅਸੀਂ, ਤੇ ਉਦੋਂ ਤਾਂ ਮੈਨੂੰ ਐਂ ਲੱਗਦਾ ਵੀ ਸੌ ਮੱਝ ਹੋਊ ਇੱਥੇ।
ਹਾਂ ਹਾਂ, ਇੱਥੇ ਵਾਧੂ ਪਸ਼ੂ ਆਉਂਦੇ, ਸਾਰਾ ਪਸ਼ੂ ਇੱਥੇ ਹੀ ਆਉਂਦੇ ਸਾਡੇ ਟੋਟਲ।
ਅੱਛਾ,
ਬਸ ਆਹ ਹੁਣ ਐਂ ਵੀ ਉਹਦਾ ਝੋਨਾ ਝਾਨਾ ਜਿਹਾ ਲਾਉਣ ਲੱਗ ਗਏ, ਉਹਦਾ ਕਰਕੇ ਵੀ ਆ ਹੁਣ ਬੰਦੇ ਕੰਮਾਂ ਕੁੰਮਾਂ 'ਚ ਵੜ ਕੇ ਲੱਗ ਗਏ।
ਠੀਕ ਹੈ,
ਤੇ ਨਹੀਂ ਸਾਡੇ ਪਸ਼ੂ ਟੋਟਲੀ ਇੱਥੇ ਬਹਿੰਦੇ ਆ ਕੇ ਸਾਰੇ।
ਕੰਮਾਂ 'ਚ ਵੜ ਗਏ। ਹਾਂ,
ਆ ਮੰਡੀ ਵਾਲੇ ਦਰਖਤ ਹੈਗੇ, ਤਾਂ ਤੂੰ ਸਾਰੇ ਸਾਡੇ ਸਾਰੇ ਇੱਥੇ ਹੀ ਹੁੰਦੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਤੇ ਮਾਲ ਪਸ਼ੂ ਵੀ ਅਸੀਂ ਇੱਥੇ ਉਹ ਕਰਦੇ ਆ, ਬੱਕਰੀ ਰੇਲਾ ਸਾਰਾ ਇੱਥੇ ਹੀ ਹੁੰਦਾ ਸਾਡਾ।
ਤੇ ਆਹ ਦੇਖੋ ਬਈ ਘੈਂਟ ਨਜ਼ਾਰਾ, ਪੂਰੀ ਘੈਂਟ ਗੱਲਬਾਤ ਆ। ਬੱਕਰੀਆਂ ਵੀ ਦੇਖ ਲਓ।
ਤੇ ਬੱਸਾਂ ਵੀ ਇੱਥੇ ਆ ਕੇ ਖੜਦੀਆਂ ਜੋ ਦਰਖਤ ਥੱਲੇ ਖੜਾ ਹੁੰਦੇ ਲਿਆ।
ਅੱਛਾ, ਇਧਰ ਬਾਪੂ ਦੇਖ ਲਓ ਹਨਾ, ਟੌਰ ਨਾ ਪੱਲੀ ਐ ਵਿਛਾਈ ਐ ਤੇ ਜਮਾਨ ਸੁਰਗਾਂ ਨੂੰ ਝੂਟੀ ਐ। ਕਿਉਂ ਬਾਪੂ? ਠੀਕ ਹੈ। ਤੇ ਇਧਰ ਬੱਕਰੀਆਂ ਵੀ ਦੇਖ ਲਓ ਤੁਸੀਂ, ਬੱਕਰੀਆਂ ਵੀ ਇੱਧਰ ਆਰਾਮ ਨਾਲ ਬੈਠੀਆਂ ਨੇ ਹਨਾ ਬਾਪੂ ਦੀਆਂ। ਜੇ ਕਿ ਜਿੰਨੇ ਮਲਕੀਤ ਸਿੰਘ ਨਾਲ ਆਪਾਂ ਗੱਲਬਾਤ ਕੀਤੀ ਹੈਗੀ, ਇਹ ਉਹਨਾਂ ਦਾ ਮਾਲ ਆ ਗਿਆ। ਤੇ ਆ ਜਾਓ ਮਲਕੀਤ ਸਿੰਘ ਜੀ, ਇਹਨਾਂ ਦਾ ਵੀ ਕੰਮ ਕਹਿੰਦੇ ਅੱਜ ਕੱਲ ਪੂਰਾ ਮਤਲਬ ਕਹਿੰਦੇ ਅੱਛਾ।
ਬਹੁਤ ਜੀ ਚੰਗਾ ਕੰਮ ਹੈ ਇਹ। ਇਹ ਜ਼ਿਮੀਂਦਾਰ ਨੇ ਬਹੁਤ ਵੀ ਨਾਲ ਚਲਾ ਛੱਡਿਆ, ਇਹ ਬਹੁਤ ਚੰਗਾ ਕੰਮ ਹੈ।
ਅੱਛਾ, ਆਹ ਤਾਂ ਬੜਾ ਬਾਹਲੀ ਸੋਹਣੀ ਆ ਹਨਾ, ਦੇਖੀ ਲੈ।
ਹਾਂਜੀ।
ਲੈ, ਕਹਿਣ ਤੋਂ ਭਾਵ ਕੀ ਬੀਟਲ ਵਿੱਚ ਬੀਟਲ ਵੀ ਨੇ?
ਬੀਟਲ ਪੱਠਾ ਜੀ ਇੱਕ ਹੈ ਬਿੱਲੇ ਆਹ ਹਾਲੇ।
ਅੱਛਾ।
ਤੇ ਬੀਟਲ ਮਾਲ ਵੇਚਤਾ ਮੈਂ ਪਹਿਲਾਂ।
ਮਾਲ ਵੇਚਤਾ?
ਮਾਲ ਵੇਚਤਾ, ਮੇਰੇ ਕੋਲ ਪੰਜਾਹ ਪਸ਼ੂ ਸੀ।
ਪੰਜਾਹ ਪਸ਼ੂ ਸੀ। ਠੀਕ ਆ। ਆਹ ਡੱਬਾ ਜਾਂ ਬੱਕਰਾ ਕਿ ਬੱਕਰੀ?
ਇਹ ਪੱਠ ਹੈਗੀ ਜੀ ਬ- ਡੱਬੀ।
ਅੱਛਾ, ਪੱਠ ਆ ਗਈ।
ਤੇ ਉਹ ਵੱਡੇ ਕੰਨਾਂ 'ਚ ਬੱਕਰਾ ਪੱਠਾ ਜੀ ਬੀਟਲ ਦੇ।
ਠੀਕ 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 ਹੈ, ਬਸ ਬੀਟਲ ਲਾਲ ਬੀਟਲ ਚ ਆ ਗਿਆ।
ਤੇ ਆਹ ਪੱਠ ਹੈ ਜੀ।
ਅੱਛਾ, ਪੱਠ ਆ ਗਈ।
ਬੱਚੇ ਆ ਦੋ ਇਹਦੇ ਵਿੱਚ।
ਦੋ ਬੱਚੇ ਆ ਗਏ।
ਹਾਂ, ਬੱਚੇ।
ਠੀਕ ਹੈ। ਲੈ ਵੀ ਇਹ ਵੀ ਨਜ਼ਾਰੇ ਨਾਲ ਬੈਠੀਆਂ ਹਨਾ।
ਹਾਂ।
ਤੇ ਠੀਕ ਹੈ ਦੋਸਤੋ, ਹੈ ਤੁਹਾਡਾ ਸ਼ੇਅਰ ਕਰਿਓ, ਧੰਨਵਾਦ ਤੁਹਾਡਾ, ਤੇ ਇੰਨੀ ਕੁ ਜਿਹੜੀ ਹੈਗੀ ਸੇਵਾ ਮਨਜ਼ੂਰ ਕਰਿਓ। ਠੀਕ ਹੈ ਜੀ।